यो भी लाडा डिस्कशन के बीच में सारे का स्वागत। यो कह लो वीर, यो 67 साल का बूढ़ा बन का 24 साल का मुंडा चलिया था कनेडा की उडारी मारन। एयरपोर्ट वाले ने ਵੀਰ ਇਸ ਨੂੰ ਉੱਥਾ ਫੜ ਲਿਆ ਔਰ यो ਬੰਦੇ ਨੇ ਤਾਂ ਵੀਰ ਹੈਰਾਨ ਕਰਤਿਆ ਸਾਰਿਆਂ ਨੂੰ। ਦਿੱਲੀ ਕੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਪਰ ਨਾ ਵੀਰ CIF ਵਾਲਿਆਂ ਨੇ ਇੱਕ 24 ਸਾਲ ਕਾ ਛੋਕਰਾ ਇਸ ਨੂੰ ਗ੍ਰਿਫਤਾਰ ਕਰਿਆ। ਕਰੇ 67 ਸਾਲ का सीनियर सिटीजन बन का ना कनेडा जाने की तैयारी कर रहा था। उस बार नकली पासपोर्ट भी बरामद करया। ये 18 जून ਨੂੰ 5:20 ਪਾ ਜੋ ਪ੍ਰੋਫਾਈਲਿੰਗ ਔਰ ਵਿਵਹਾਰ ਉਸਕਾ ਜਿਹੜੀ ਗੱਲਾਂ ਬਾਤਾਂ ਤੇ ਪਤਾ ਲਾਇਆ ਔਰ उसके ऊपर का भी CIF के जवाना ने टर्मिनल 3 के ऊपर ਚੈੱਕ ਇਨ ਖੇਤਰ ਮਾ ਇੱਕ ਯਾਤਰੀ ਦੇ ਪੁੱਛਗਿੱਛ ਕਰਨ ਵਾਸਤੇ ਇਸ ਨੂੰ ਰੋਕਿਆ ਵੀ ਤੂੰ ਰਾਹ ਵੀਰ ਕਿੱਧਰ ਜਾ ਰਿਹਾ। ਔਰ ਫਿਰ ਪੁੱਛਗਿੱਛ ਕਰਨ ਤੇ ਉਸਨੇ ਆਪਣੀ ਪਛਾਣ 67 ਸਾਲ ਦਾ ਯੋ ਜਿਹੜਾ ਰਸ਼ਵਿੰਦਰ ਸਿੰਘ ਸਹੋਤਾ ਦੱਸੀ। ਪਾਸਪੋਰਟ ਕੀ ਉਸਕੀ ਜਨਮ ਮਿਤੀ ਜਿਹੜੀ 10/2/1957 ਦਰਜ ਥੀ। ਉਸਕਾ ਜਨਮ ਸਥਾਨ ਜਲੰਧਰ ਕੇ ਨੇੜੇ ਪਿੰਡ ਕਾ ਦੱਸਿਆ ਔਰ ਜਦ ਕਿ ਵਹ ਮੂਲ ਤੌਰ ਪਰ ਰਹਿਣੇ ਵਾਲਾ ਲਖਨਊ ਕਾ ਥਾ। ਔਰ ਉਸ ਬੰਦੇ ਨੇ ਰਾਤ 10:50 ਵਜੇ ਜਿਹੜੀ ਏਅਰ ਕੈਨੇਡਾ ਦੀ ਫਲਾਈਟ ਇਸ ਮਾ ਚੜ੍ਹ ਕਾ ਕੈਨੇਡਾ ਜਾਣਾ ਦਾ ਵੀਰ। ਜੇ ਚੜ੍ਹ ਜਾਂਦਾ ਬੁੜਾ ਫਿਰ ਤਾਂ ਲੰਘ ਗਿਆ ਤਾ ਵੀਰ। ਔਰ CIF ਕੇ ਜਵਾਨਾਂ ਨੇ ਯੋ ਕਹਿ ਲਓ ਵੀ ਉਸਕਾ ਪਾਸਪੋਰਟ ਚੈੱਕ ਕਰਿਆ, ਪਤਾ ਲੱਗਿਆ ਵੀ ਉਸਕੀ ਜਿਹੜੀ ਉਮਰ ਪਾਸਪੋਰਟ ਮਾ ਦਈ ਵੀ ਉਸ ਉਮਰ ਤੇ ਘੱਟ ਜਾ ਰਹੀ, ਮਤਲਬ ਉਮਰ ਜ਼ਿਆਦਾ ਲੱਗ ਰਹੀ ਇਸ ਮਾ। ਔਰ ਆਵਾਜ਼ ਔਰ ਚਮੜੀ ਵੀ ਨੌਜਵਾਨ ਵਰਗੀ ਲੱਗ ਰਹੀ ਥੀ ਔਰ ਉਸਕੀ ਉਮਰ ਪਾਸਪੋਰਟ ਪਰ ਦਏ ਵੇ ਜਿਹੜੇ ਵਰਣਨ ਕਾ ਮੇਲ ਨਹੀਂ ਦਿਖਾ ਰਹੀ। ਨੇੜੇ ਜਾਂਚ ਕਰਨੇ ਤੇ ਪਤਾ ਲੱਗਿਆ ਵੀ ਯਾਤਰੀ ਨੇ ਆਪਣਾ ਜਿਹੜਾ ਬਾਲ ਔਰ ਦਾੜੀ ਉਸ ਨੂੰ ਚਿੱਟਾ ਰੰਗ ਕਰਿਆ ਵਾ ਦਾ ਵੀਰ। ਔਰ ਬੁੱਢਾ ਦਿਖਣੇ ਕਰਕੇ ਐਨਕਾਂ ਵੀ ਉਸਨੇ ਲਾਈਆਂ ਵੀ, ਐਨਕਾਂ ਲਾ ਕੇ ਨਾ ਬੁੜਾ ਐਨ ਲੱਗ ਰਿਹਾ ਬੁੜਾ ਕੜੱਚ ਬੁੜਾ। ਔਰ ਇਹਨਾਂ ਸ਼ੱਕਾਂ ਦੇ ਆਧਾਰ ਪਰ ਉਸਨੂੰ ਬਰੀਕੀ ਗੱਲ ਜਾਂ ਤਲਾਸ਼ੀ ਕਰੀ, ਡਿਪਾਰਚਰ ਏਰੀਆ ਮੇਂ ਲਿਜਾ ਕਾ ਮੋਬਾਈਲ ਚੈੱਕ ਕਰਿਆ, ਪਾਸਪੋਰਟ ਦੀ ਸਾਫਟ ਕਾਪੀ ਮਿਲੀ ਜਿਸਕੇ ਅਨੁਸਾਰ ਪਾਸਪੋਰਟ ਮਾ ਦਰਜ ਨਾਮ ਗੁਰ ਸੇਵਕ ਸਿੰਘ, ਉਮਰ 24 ਸਾਲ। ਔਰ ਪੁੱਛ ਪੜਤਾਲ ਕੇ ਵਿੱਚ ਵਹਾਂ ਯਾਤਰੀ ਨੇ ਮੰਨਿਆ ਵੀ ਉਸਕਾ ਅਸਲੀ ਨਾਮ ਗੁਰਸੇਵਕ ਸਿੰਘ, ਉਸਕੀ ਜਿਹੜੀ ਉਮਰ 24 ਸਾਲ, 67 ਸਾਲ ਕਾ ਰਸ਼ਵਿੰਦਰ ਸੋਤਾ ਨਾਂ ਕਾ ਜਾਰੀ ਪਾਸਪੋਰਟ, ਮਤਲਬ ਉਸਕੇ ਉੱਪਰ ਵਹ ਸਫ਼ਰ ਕਰ ਰਿਹਾ ਥਾ, ਉਸਕੇ ਉੱਪਰ ਜਾਣੇ ਕੀ ਤਿਆਰੀ ਕਰ ਰਹਾ ਥਾ। ਔਰ ਯੋ ਕਹਿ ਲਓ ਵੀ CIF ਨੇ ਇਸਕਾ ਜਿਹੜਾ ਇੰਸਪੈਕਟਰ ਜਨਰਲ ਲੋਕ ਸੰਪਰਕ ਅਧਿਕਾਰੀ ਅਪੂਰਵਾ ਪਾਂਡੇ ਇਹ ਦੱਸ ਰਿਹਾ ਥਾ ਵੀ ਮਾਮਲਾ ਨਾ ਜਾਲੀ ਪਾਸਪੋਰਟ ਦਾ ਨਿਕਲਿਆ। ਅੱਜ ਯਾਤਰੀ ਨੂੰ ਸਮਾਨ ਸਮੇਤ ਹਿਰਾਸਤ ਕਰ ਲਿਆ ਪੁਲਿਸ ਨੇ ਚੱਕਾ ਦੇ ਅੰਦਰ। ਆ ਕਾਨੂੰਨੀ ਕਾਰਵਾਈ ਕਰਨ ਵਾਸਤੇ IGI airport police ਨੂੰ ਨਾ ਦੇ ਦਿਆ, ਦਿੱਲੀ ਪੁਲਿਸ ਆ ਚੁਕਾ ਦਿਆ, ਗੱਲ ਲੈ ਜਾਓ ਚੱਕਾ ਇਸ ਨੂੰ ਬੁੜੇ ਨੂੰ।
ਔਰ CSF ਕੇ ਜਵਾਨਾਂ ਨੇ ਚੌਕਸੀ ਔਰ ਸਿਆਣਪ ਕਰਕੇ ਯੋ ਫੜ ਲਿਆ ਔਰ ਨਕਲੀ ਦਸਤਾਵੇਜ਼ ਲਾ ਕੇ ਯੋ ਜਾ ਰਿਹਾ ਤਾ ਵੀਰ। ਯੋ ਕਹਿ ਲਓ ਵੀ ਇਸ ਨੂੰ ਹਾਂ ਕੜਾਚ ਗੁੱਲਾ ਠਾ ਇਸ ਤਰ੍ਹਾਂ ਹੋ ਜਾ ਵੀਰ, ਕਈ ਵਾਰ ਬੰਦਾ ਊਂ ਹੀ ਧੱਕੇ ਤੇ ਫਸ ਜਾ। ਔਰ ਉਧਰ ਵੀਰ ਯੋ ਕਹਿ ਲਓ ਯੋ ਜਿਹੜਾ ਯੋ ਸ਼੍ਰੋਮਣੀ ਅਕਾਲੀ ਦਲ ਦਾ ਕੌਮੀ ਮੀਤ ਪ੍ਰਧਾਨ ਸੁਖਵਿੰਦਰਪਾਲ ਗਰਚਾ ਯੋ ਕਹਿ ਰਹੇ ਵੀਰ, ਈਵ ਨਾ ਸੋਸ਼ਲ ਮੀਡੀਆ ਅਕਾਊਂਟ 'ਤੇ ਪੋਸਟ ਪਾਈ ਗਿਆ ਵੀ ਸੀਨੀਅਰ ਆਗੂ ਨਾ ਗਰਚਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਕੇ ਇਸ ਨੂੰ ਲੈਟਰ ਭੇਜਿਆ ਕਹਾ ਵੀ ਮੁੱਢਲੀ ਮੈਂਬਰਸ਼ਿਪ ਤੇ ਅਸਤੀਫਾ ਦੇਣੀ ਗੱਲ ਕਰ ਰਿਹਾ ਔਰ 2.5 ਦਹਾਕਿਆਂ ਦੇ ਕਹਾ ਵੀ ਪਾਰਟੀ ਮੈਂ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਕਰ ਕੇ ਇਮਾਨਦਾਰੀ ਗੱਲ ਇਹ ਬਹੁਤ ਕੰਮ ਕਰ ਰਿਹਾ ਤਾ ਬਿਨ ਗਰਚਾ। ਇਸ ਨੇ ਵੀ ਲੈਟਰ ਭੇਜਤੀ ਯੋ ਪ੍ਰਕਾਸ਼ ਬਾਦਲ ਛੋਕਰੇ ਨੂੰ ਔਰ ਇਸਕੇ ਵਿੱਚ ਮੈਂ ਸੁੰਡ ਮਾਰਿਆ ਕਾ ਵੀ ਉਹ ਜਿਹੜੀ ਜ਼ਿੰਮੇਵਾਰੀ ਬੜੀ ਇਮਾਨਦਾਰੀ ਨਾਲ ਨਿਭਾਈ ਕਹਾ ਮੈਂ ਤਾਂ ਵੀਰ ਇਹ ਚੰਡੀਗੜ੍ਹ ਭੇਜਤਾ ਵੀ ਮੇਰਾ ਅਸਤੀਫਾ ਲੈ ਲਿਓ ਬਾ ਪ੍ਰਵਾਨ ਕਰ ਲਿਓ। ਗਰਚੇ ਨੇ ਅਸਤੀਫਾ ਦੇਣ ਤੇ ਬਾਅਦ ਨਾ ਇਹ ਮੋਦੀ ਕੀ ਪਾਰਟੀ ਕਮਲ ਕੇ ਫੂਲ ਵਾਲੀ ਭਾਰਤੀ ਜਨਤਾ ਪਾਰਟੀ ਨੂੰ ਲੇਗਾ ਕਈ ਤਰ੍ਹਾਂ ਦੀਆਂ ਚਰਚਾਵਾਂ ਇਹ ਚੱਲ ਰਹੀਆਂ ਔਰ ਵੱਖ ਵੱਖ ਪੱਤਰਕਾਰ ਵੀ ਇਸ ਬਾਰੇ ਚੱਕਾ ਜੋ ਕੈਮਰੇ ਲੇਗਾ ਪਹੁੰਚ ਗਏ ਗਰਚੇ ਘਰਾਂ। ਔਰ ਅਸਤੀਫੇ ਕੀ ਪੁਸ਼ਟੀ ਹੋਣ ਤੇ ਬਾਅਦ ਬਥੇਰੇ ਜਾਣਕਾਰੀ ਉਸਨੇ ਦਈ ਨਹੀਂ ਕਰਾ ਵੀ ਦੱਸਾਂਗਾ ਆਉਣ ਵਾਲੇ ਟਾਈਮ ਪਾ। ਇਹ ਲੱਗ ਰਿਹਾ ਵੀ ਉਧਰ ਜਾਏਗਾ, ਮੋਦੀ ਵਾਲੀ ਪਾਰਟੀ ਮੈਂ ਲੱਗ ਜਾਏਗਾ, ਫਿਰ ਉਧਰ ਹੀ ਸਾ ਸੂਤ ਆਵੇਗਾ ਜੀ, ਇੱਧਰ ਅਕਾਲੀ ਵਾਲੇ ਪਾਸੇ ਸੂਤ ਨਹੀਂ ਆ ਰਿਹਾ ਵੀਰ, ਕਿਸੇ ਪਾਸੇ ਲੱਗ ਰਿਹਾ। ਇਸੀ ਕਰ ਕਾਰਾਂ ਵੀਰ ਯੋ ਕਰੋ ਵੀਰ ਤਾਂ ਹੀ ਅੱਜ ਪੰਜਾਬ ਮਾ ਕਰੇ ਛੁੱਟੀਆਂ ਹੋ ਰਹੀਆਂ ਵੀਰ। ਪੰਜਾਬ ਮਾ 22 ਜੂਨ ਤੇ ਸ਼ਨੀਵਾਰ ਨੂੰ ਸਰਕਾਰੀ ਛੁੱਟੀ ਹੋਣੇ ਗਈ, ਸੂਬੇ ਭਰ ਮਾ ਸਰਕਾਰੀ ਛੁੱਟੀ ਇਹੋ ਰਹੇਗੀ। 22 ਜੂਨ ਨੂੰ ਕਬੀਰ ਜਯੰਤੀ ਵੀਰ। ਪੰਜਾਬ ਸਰਕਾਰ ਨੇ ਕਹਾ ਵੀ 2024 ਕੀ ਸਰਕਾਰੀ ਛੁੱਟੀਆਂ ਵਾ ਇਹ ਪਾਲੀ ਛੁੱਟੀ ਉਹ ਵੀ ਐਲਾਨ ਕਰਤੀ। ਇਹ ਅੱਤ ਕੀ ਗਰਮੀ ਕਰਕੇ ਨਾ ਪੰਜਾਬ ਭਰ ਕੇ ਸਕੂਲਾਂ ਵਾ ਪਹਿਲਾਂ ਹੀ ਛੁੱਟੀਆਂ ਹੋਈਆਂ ਵੀਰੇ, ਨਿਆਣਿਆਂ ਨੂੰ ਖੁਸ਼ੀ ਨਹੀਂ ਹੋਈ ਸੀ ਵੀ ਛੁੱਟੀਆਂ ਕਾਹਦੇ, ਇਹ ਛੁੱਟੀ ਤਾਂ ਹੋਏਗੀ ਫਿਰ ਜ਼ਿਆਦਾ। ਬਾਕੀ ਕਬੀਰ ਜਯੰਤੀ ਕੀ 22 ਜੂਨ ਕੀ ਛੁੱਟੀ ਪੱਕੀ ਕਰਤੀ ਇਹਨਾਂ ਨੇ, ਇਹ ਸ਼ਨੀਵਾਰ ਦਾ ਦਿਨ ਔਰ ਛੁੱਟੀ ਕਹਿ ਰਹੇ ਕਰ ਦੋ, ਨਿਆਣੇ ਵੈਸੇ ਘਰਾਂ ਬੈਠੇ ਗਰਮੀ ਕਰਕੇ। ਔਰ ਉਧਰ ਵੀ ਕਹਿ ਰਹੇ ਵੀ ਇਹ ਡਿਬਰੂਗੜ੍ਹ ਜੇਲ੍ਹ ਮਾ ਅੰਮ੍ਰਿਤਪਾਲ ਨੂੰ ਬੜਾ ਝਟਕਾ, NSA ਕੇ ਵਿੱਚ ਵਾਧਾ ਕਰਤਿਆ ਵੀਰ। ਇਹ ਵਾਰਸ ਪੰਜਾਬ ਕੀ ਜਥੇਬੰਦੀ ਦਾ ਮੁਖੀ ਜਿਹੜਾ ਅੰਮ੍ਰਿਤਪਾਲ, ਇਸ ਪਰ NSA ਲੱਗੀ ਵੀ 1 ਸਾਲ ਹੋਰ ਵਧਾਤੀ। ਅੰਮ੍ਰਿਤਪਾਲ ਨੂੰ ਅਸਾਮ ਕੀ ਡਿਬਰੂਗੜ੍ਹ ਜੇਲ੍ਹ ਮਾ ਬੰਦ ਕਰਿਆ ਵੀਰ। ਅੰਮ੍ਰਿਤਪਾਲ ਔਰ ਉਸਕੇ 9 ਬੰਦੇ ਇਹ ਮੁੱਖ ਮੰਤਰੀ ਜਿਹੜਾ ਹੁਆ ਵੀ ਬੰਦ ਕਰਿਆ ਵਾ ਗੈਰ ਵੀਰ। NSA ਕੇ ਵਿੱਚੋਂ 1 ਸਾਲ ਦਾ ਹੋਰ ਵਾਧਾ ਕਰਤਾ ਅੰਮ੍ਰਿਤਪਾਲ ਪਾ, ਯੋਗਾ 2023 ਮਾ ਲਾਈ ਤੀ NSA, ਯੋ ਇਸ ਨੂੰ ਹੋਰ ਵਧਾਤਿਆ ਵੀਰ। ਔਰ ਅੰਮ੍ਰਿਤਪਾਲ ਲੋਕ ਸਭਾ ਚੋਣਾਂ ਜਿੱਤਣ ਦੇ ਬਾਅਦ ਖਡੂਰ ਸਾਹਿਬ ਦੀ ਸੀਟ ਆਜ਼ਾਦ ਉਮੀਦਵਾਰ ਜਿੱਤ ਗਿਆ ਵੀਰ ਔਰ ਭਾਰੀ ਵੋਟਾਂ ਕੇ ਫਰਕ ਨਾਲ ਜਿੱਤਿਆ। ਆ ਪੰਜਾਬ ਭਰ ਕੇ ਵਿੱਚੋਂ ਅੰਮ੍ਰਿਤਪਾਲ ਕੀ ਸਭ ਤੋਂ ਬੜੀ ਜਿੱਤ ਇਸ ਨੂੰ ਔਰ ਅੰਮ੍ਰਿਤਪਾਲ ਕੀ ਰਿਹਾਈ ਲੈ ਕੇ ਲਗਾਤਾਰ ਕੋਸ਼ਿਸ਼ਾਂ ਚੱਲ ਰਹੀ ਨੇ ਵੀਰ। ਇਹ ਕਹਿ ਲਓ ਵੀ ਮੈਂਬਰ ਪਾਰਲੀਮੈਂਟ ਕੇ ਤੌਰ ਪਰ ਸਹੁੰ ਚੱਕਣ ਵਾਸਤੇ ਅੰਮ੍ਰਿਤਪਾਲ ਨੂੰ ਛੋੜ ਦੇਂਗੇ, ਜਦ ਕਿ ਅੰਮ੍ਰਿਤਪਾਲ ਸਿੰਘ ਕੇ ਨਾਲ ਕੇ ਸਾਥੀ ਇਹ ਜਿਹੜਾ ਪਪਲਪ੍ਰੀਤ ਪ੍ਰਧਾਨ ਮੰਤਰੀ ਬਾਜੇਗੇ ਕਲਸੀ NS ਇਨਕੀ 1 ਸਾਲ ਕੀ ਮਿਆਦ ਵਧਾਤੀ, ਅਬ ਇਹਨਾਂ ਨੂੰ ਛੱਡ ਦੇ ਵੀਰ, ਇਹ ਅੰਦਰ ਰੱਖੇ। ਇਸ ਕਰਕੇ ਇਹ ਹਾਲੇ ਪਤਾ ਨਹੀਂ ਵੀਰ ਕਿਆ ਬਣੇਗਾ ਕਿਆ ਨਹੀਂ। ਔਰ ਉਧਰ ਵੀਰ ਯੋ ਕਹਿ ਲਓ ਵੀ ਜਿੱਥਾ ਮਤਲਬ ਯੋ ਕੰਮ ਹੋ ਰਿਹਾ, ਉਧਰ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨ ਕਰਤਿਆ ਜਲੰਧਰ ਪੱਛਮੀ, ਉੱਥਾ ਜਿੱਥਾ ਜਿਮਨੀ ਚੋਣ ਹੋ ਰਹੀ ਨਾ ਜਲੰਧਰ ਮਾ, ਉੱਥਾ ਵੀਰ ਈਵ ਜਲੰਧਰ ਪੱਛਮੀ ਮਾ ਯੋ ਕਹਿ ਲਓ ਵੀਰ ਇਹਨਾਂ ਨੇ ਉਮੀਦਵਾਰ ਐਲਾਨ ਕਰਿਆ। ਯੋ ਖੜਗੇ ਹੀ ਕਹਿ ਰਿਹਾ ਪੰਜਾਬ ਵਿਧਾਨ ਸਭਾ ਕੀ ਯੋ ਜਿਹੜੇ 34 ਜਲੰਧਰ ਪੱਛਮੀ SC Vidhan Sabha ਹਲਕੇ ਮਾ ਦੇ ਜਿਮਨੀ ਚੋਣ ਹੋਣੀ ਨਾ, ਉੱਥਾ ਸਰਿੰਦਰ ਕੌਰ ਨੂੰ ਖੜਾ ਕਰਤੇ ਵੀਰ। ਸਰਿੰਦਰ ਕੌਰ ਸਾਬਕਾ ਡਿਪਟੀ ਮੇਅਰ ਰਹੀ ਪਹਿਲਾਂ, ਔਰ ਅੱਜ ਤੱਕ ਇਸਨੇ ਇੱਕ ਵੀ ਇਹ ਚੋਣ ਹਾਰੀ ਨਹੀਂ, ਕਹ ਰਹੇ ਵੀ ਉਹ ਹਾਰੇ ਨਹੀਂ ਸੀ, ਜਿੱਤ ਵਾਲਾ ਹੀ ਇਹ ਤਾਂ ਜਿੱਤ ਜਾਏਗੀ ਵੀਰ, ਇਹ ਤਾਂ ਪੱਕੀ ਜਿੱਤੇਗੀ ਵੀਰ, ਇਸਮੇਂ ਕੋਈ ਸ਼ੱਕ ਨਹੀਂ ਵੀਰ। ਜਲੰਧਰ ਪੱਛਮੀ ਜਿਹੜੀ ਮਤਲਬ SC ਵਿਧਾਇਕ ਸੀਤਲ ਅੰਗੁਰਾਲ ਦੀ ਅਸਤੀਫਾ ਦੇ ਦਿਆ, ਫਿਰ ਇਹ ਖਾਲੀ ਹੋ ਗਈ। ਫਿਰ 10 ਤਰੀਕ ਨੂੰ ਬੁੱਧਵਾਰ ਨੂੰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਬਾਅਦ ਜਿਮਨੀ ਚੋਣ ਦੀਆਂ ਵੋਟਾਂ ਪੈਣੀਆਂ ਵੀਰ। ਅੱਜ 13 ਜੁਲਾਈ ਸ਼ਨੀਵਾਰ ਨੂੰ ਵੋਟਾਂ ਗਿਣਤੀ, ਉਸ ਤੋਂ ਬਾਅਦ ਬਸ ਚੱਕ ਲੋ ਚੱਕ ਲੋ ਹੋ ਜਾਏਗੀ ਫਿਰ, ਕਿਹੜਾ ਜਿੱਤ ਗਿਆ ਕਿਹੜਾ ਹਾਰ ਗਿਆ, ਔਰ ਯੋ ਲੱਗ ਜਾਏਗਾ ਪਤਾ। ਔਰ ਪੰਜਾਬ ਕੇ ਵਿੱਚ ਮੈਂ ਕਹਿ ਰਹੇ ਮੌਸਮ ਕਾ ਮਿਜਾਜ ਬਦਲ ਗਿਆ ਵੀਰ, ਲੋਕਾਂ ਗਰਮੀ ਖਾ ਰਹੀ ਸੀ ਵੱਟ ਵੱਟ ਤਾਂ ਵੀਰ, ਇਹ ਕਹਿ ਰਹੇ ਮੌਸਮ ਮਾ ਫਰਕ ਹੋ ਗਿਆ ਵੀਰ। ਦੇਸ਼ ਕੇ ਵਿੱਚ ਜ਼ਿਆਦਾ ਇਸ ਸਮੇਂ ਗਰਮੀ ਦਾ ਕਹਿਰ ਥਾ, ਤਾਪਮਾਨ ਬਹੁਤ ਵੱਧ ਰਿਹਾ ਥਾ, ਔਰ ਅੱਜ ਮੌਸਮ ਕੇ ਵਿੱਚ ਮਿਜਾਜ ਮਾ ਬਦਲਾਅ ਹੋ ਗਿਆ ਵੀਰ, ਇਲਾਕਿਆਂ ਮੀਂਹ ਪੈਣਾ ਸ਼ੁਰੂ ਹੋ ਗਿਆ। ਇਹ ਅਜਨਾਲਾ, ਅੰਮ੍ਰਿਤਸਰ, ਲੁਧਿਆਣਾ ਇਸਕੇ ਮੀਂਹ ਪੈ ਰਿਹਾ। ਇਹ ਕਹਿ ਲਓ ਵੀ ਗਰਮੀ ਥੋੜ੍ਹੀ ਰਾਹਤ ਮਿਲੀ ਲੋਕਾਂ ਨੂੰ। ਉੱਥਾ ਹੀ ਮੀਂਹ ਕੇ ਗੱਲ ਠੰਡੀ ਤੇਜ਼ ਹਵਾ ਵੀ ਚੱਲਣੀ ਸ਼ੁਰੂ ਹੋ ਗਈ। ਜਲੰਧਰ ਕੇ ਵਿੱਚ ਮੌਸਮ ਬਦਲ ਗਿਆ ਵੀਰ। ਚਲੋ ਵਧੀਆ ਵੀਰ, ਵੋਟਾਂ ਨਾਲੇ ਲੋਕਾਂ ਨੂੰ ਮਾੜਾ ਜਿਹਾ ਰਾਹਤ ਮਿਲ ਜਾਏ, ਗਰਮੀ ਤੋਂ ਬਚੇ ਰਹਿਣਗੇ ਬੰਦੇ, ਨਹੀਂ ਤਾਂ ਔਖਾ ਹੋ ਗਿਆ ਤਾ ਵੀਰ ਬਹੁਤ। ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਕੰਮ ਢਿੱਲਾ ਹੋਇਆ। ਨਹੀਂ ਵੀਰ, ਭਗਵੰਤ ਮਾਨ ਇਹ ਵਿਚਾਰਾ ਲਾਈਟ ਵੀ ਕਿੱਥੇ ਦੇਈਏ ਲੈ ਲਿਆ ਕਾ। ਅਰੇ ਇਹ ਗਰਮੀ ਇਤਨੀ ਹੋ ਰਹੀ ਵੀਰ, ਗਰਮੀ ਜ਼ਿਆਦਾ ਹੋਣ ਕਰਕੇ ਚੱਕਰ ਪੈ ਰਿਹਾ ਸਾਰਾ ਵੀਰ। ਗਰਮੀ ਕਰਕੇ ਲੋਕਾਂ ਨਿਕਲ ਰਿਹਾ ਧੂੰਆਂ, ਲੋਕ ਮਾਰ ਰਹੇ ਪੁੱਠੀਆਂ ਛਾਲਾਂ ਹੀ, ਨਹਾ ਰਹੇ ਨਿਆਣਿਆਂ ਕੇ ਪੀਤ ਹੋ ਰਹੀ ਵੀਰ, ਗਰਮੀਆਂ ਨੱਚ ਰਹੇ ਵੀਰ। ਅਰੇ ਯੋ ਕਹਿ ਲਓ ਵੀ ਯੋ ਮਤਲਬ ਬਹੁਤ ਜ਼ਿਆਦਾ ਗਰਮੀ ਕਰਕੇ ਨਾ ਲੋਕਾਂ ਨੂੰ ਬਹੁਤ ਬੁਰਾ ਹਾਲ ਹੋ ਰਿਹਾ। ਦੁਪਹਿਰ ਕੇ ਵਿੱਚ ਵੀ ਇਸ ਤਰ੍ਹਾਂ ਦਾ ਰਸਤੇ ਮਾ ਨਾ ਲਾਈਟਾਂ ਜਾਂ ਇਹ ਗੇਟਾਂ ਪਰ ਰੋਕਾ, ਲੋਕ ਛਾਂ ਕੀ ਭਾਲ ਕਰੇ ਕਰਦੇ। ਗਰਮੀ ਦਰਖਤ ਤੋਂ ਇੱਕ ਨਹੀਂ ਲਾਇਆ ਲੋਕਾਂ ਨੇ ਵੀਰ, ਗਰਮੀ ਤਾਂ ਹੋਣੀ ਵੀਰ। ਹੈਂ, ਮੈਂ ਤਾਂ ਕਹਿ ਰਿਹਾ ਮਨਰੇਗਾ ਵਾਲਿਆਂ ਨੂੰ ਜਿਹੜਾ ਉੱਥਾਂ ਨਾਲੀਆਂ ਨੂਲੀਆਂ ਸਾਫ਼ ਕਰਾਉਣਾ, ਇਹ ਬੁੱਢਾ ਮਾਢਾ ਬਾਰੇ ਉਹ ਕੱਖ ਖੁਰਚਣ ਵਾਸਤੇ ਲਾਏ ਵੇ, ਇਹਨਾਂ ਨੂੰ ਕਹੋ ਵੀ ਦਰਖਤ ਲਾਣੇ ਵਾਲਾ ਕੰਮ ਕਰਾਓ ਇਹਨਾਂ ਦੇ ਵਿਚਾਰਿਆਂ ਦੇ, ਨਾਲੇ ਪੰਜਾਬ ਦਾ ਕੋਈ ਮਾੜਾ ਮੋਟਾ ਸੁਧਾਰ ਹੋਵੇਗਾ। ਐਨ ਬੁਰਾ ਹਾਲ ਹੋ ਰਿਹਾ ਵੀ ਤੁਹਾਨੂੰ ਵੀ ਪਤਾ ਹੀ, ਇਤਨੀ ਗਰਮੀ ਪੈ ਰਹੀ ਵੀਰ, ਧੂੰਆਂ ਨਿਕਲ ਰਿਹਾ ਲੋਕਾਂ ਦਾ ਵੀਰ ਪੂਰਾ।
ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚੋਂ ਜੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ ਵੀਰ, ਔਰ ਚੈਨਲ ਨੂੰ ਤੁਹਾਨੂੰ ਸਬਸਕ੍ਰਾਈਬ ਕਰ ਦਿਓ ਔਰ ਬੜੀਆਂ ਖਬਰਾਂ ਥਾਰੇ ਵਾਸਤੇ ਲਾਡਾ ਪੁਆਧੀ ਇਸ ਤਰ੍ਹਾਂ ਲਿਆਂਦਾ ਰਹੇਗਾ ਵੀਰ। ਔਰ ਇਹੋ ਕਹਿ ਲਓ ਵੀ ਬੜੀਆਂ ਖਬਰਾਂ ਦੇ ਵਿੱਚੋਂ ਹਮੇਸ਼ਾ ਹਮਾਰੀ ਕੋਸ਼ਿਸ਼ ਹੋਵਾ ਵੀ ਤੁਹਾਨੂੰ ਮਤਲਬ ਤਾਜ਼ੀਆਂ ਖਬਰਾਂ ਸੁਣਾਵਾਂ ਮੈਂ ਸਾਰੀਆਂ। ਔਰ ਉਧਰ ਇਹੋ ਕਹਿ ਲਓ ਵੀਰ, ਯੋ ਇੱਕ ਵਾਰ ਫੇਰ ਯੋ ਕਹਿ ਲਓ ਵੀਰ ਉੱਥਾ ਯੋ ਕਿਆ ਨਾਮ ਦਾ ਯੋ PM Modi ਇਸਨੇ ਵੀਰ ਯੋ ਕਹਿ ਲਓ ਉੱਥਾ ਵੀਰ ਸਟੇਡੀਅਮ ਦਾ ਉਦਘਾਟਨ ਕਰਿਆ। ਯੋ ਯੂਪੀ ਮਾ ਨਵਾਂ ਸਟੇਡੀਅਮ ਖੋਲਿਆ ਇਹਨਾਂ ਨੇ, ਉੱਥਾ ਹੀ ਮੈਚ ਲਗੇ ਕਰੇ ਵੀਰ। ਯੋ ਇੰਡੋਰ ਸਪੋਰਟਸ ਕੰਪਲੈਕਸ ਦਾ ਨਿਰੀਖਣ ਕਰਨ ਵਾਸਤੇ ਯੋ ਕਹਿ ਲਓ ਵੀਰ ਉੱਥਾ ਮੋਦੀ ਪਹੁੰਚਿਆ ਕਰਾ, ਉਰਾ ਨਿਆਣੇ ਬਹੁਤ ਖੇਲੇ ਕਰੇਗਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਮਾ ਮੈਂ ਚਲਾਂ ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।